ਵੇਖੋ, ਜਿਹੜਾ ਸੁਖਜਿੰਦਰ ਸਿੰਘ ਦਾ ਵਾ, ਜਿਹੜੀ ਮੈਂ ਉਦੋਂ ਇੱਕ ਦਿਨ ਪਹਿਲਾਂ ਫਿੱਟੀਆਂ ਫੜੀਆਂ ਉਹਨਾਂ ਦੀਆਂ, ਜਿੱਤੇ ਡਿੱਕੀ ਦੇ ਮਗਰ ਉਹਨਾਂ ਦੀਆਂ ਫੋਟੋਆਂ ਲੱਗੀਆਂ। ਉਹਨਾਂ ਸਰਪੰਚ ਇੱਕ ਦੋਸਤਪੁਰ ਦਾ ਕਾਂਗਰਸ ਦਾ ਗੁਰਦਿਆਲ ਸਿੰਘ, ਨਾਲ ਹੋਰ ਜਿਹੜਾ ਉਹਦਾ ਕੁੜਮ ਵਾ ਜਿੱਥੇ ਉਹਦੇ ਘਰ ਲੱਥੀ ਸ਼ਰਾਬ। ਗੱਲ ਇਹ ਆ ਵੀ ਗੱਲ ਜਿਹੜੀ ਵੇਖਣ ਵਾਲੀ ਕਿ ਬਿਲਕੁਲ ਉਹੀ ਬ੍ਰਾਂਡ ਆ ਜਿਹੜੀ ਸ਼ਰਾਬ ਉੱਥੇ ਫੜੀ, ਟਰੱਕ ਵੀ ਉਹੀ ਬ੍ਰਾਂਡ ਦੇ ਨੇ। ਇਹਨਾਂ ਨੇ ਸ਼ਰਾਬ ਪਹਿਲਾਂ ਇਕੱਠੀ ਕੀਤੀ ਗੋਦਾਮ 'ਚ, ਇਲਾਕੇ 'ਚ, ਜਦੋਂ ਵੇਖਿਆ ਕਿ ਪੁਲਿਸ ਨੇ ਪੂਰਾ ਟਾਈਟ ਕਰਤਾ, ਸਖਤੀ ਹੋ ਗਈ ਆ, ਫਿਰ ਇਹਨਾਂ ਨੇ ਉਹੀ ਸ਼ਰਾਬ ਟਰੱਕਾਂ 'ਚ ਲੱਦ ਕੇ ਮੈਨੂਪੂਲੇਟ ਕੀਤਾ ਉਹਨੂੰ ਤਾਂ ਕਰਕੇ ਤੇ ਆਪ ਹੀ ਚਲੇ ਗਏ। ਪਹਿਲਾਂ ਟਰੱਕ ਮੰਗਾ ਲਏ, ਫਿਰ ਆਪ ਹੀ ਚਲੇ ਗਏ। ਤਾਂ ਮਾਰਕਾ ਉਹੀ ਆ ਜਿਹੜਾ ਜਿਹੜਾ ਉਦੋਂ ਮੈਂ ਆਪ ਫੜਿਆ। ਉਹ ਤਾਂ ਹੁਣ ਸੁੱਟਣ ਕਿੱਥੇ ਹੀ ਨਹੀਂ ਸ਼ਰਾਬ ਖੜ ਕੇ, ਉਹ ਤਾਂ ਆਪ ਸਰੈਂਡਰ ਕਰ ਰਹੇ ਨੇ ਆਪਣੇ ਆਪ ਨੂੰ, ਸ਼ਰਾਬ ਸਮੇਤ ਸਰੈਂਡਰ ਕਰ ਰਹੇ ਨੇ ਉਹ ਕਿ ਆਹ ਵੇਖੋ ਜੀ, ਅਸੀਂ ਤਾਂ ਵੀ ਸਾਡੇ ਗਲੋਂ ਕਿਸੇ ਤਰੀਕੇ ਨਾਲ ਲਾਹ ਜੇ। ਤਾਂ ਬਜ਼ੁਰਗ ਡਰਾਈਵਰ ਮੈਂ ਵੇਖਿਆ, ਉਹ ਬਜ਼ੁਰਗ ਡਰਾਈਵਰ ਨੂੰ ਖੰਡੇ ਨੇ। ਇਹ ਕੰਮ ਜੇ ਤੁਸੀਂ ਫੜੀ ਆ ਤਾਂ ਉੱਥੇ ਪੁਲਿਸ ਨੂੰ ਬੁਲਾਓ, ਪੁਲਿਸ ਆਵੇ, ਪੁਲਿਸ ਆਪਣੀ ਕਾਰਵਾਈ ਕਰੇ, ਠੀਕ ਹੈ ਨਾ? ਤੁਸੀਂ ਡਰਾਈਵਰ ਨੂੰ ਖੰਡੇ, ਇੱਕ ਵਜੇ ਤੱਕ ਡਰਾਈਵਰ ਨਾਲ ਬਹਿ ਕੇ ਰੋਟੀਆਂ ਖਾਣ ਡਏ ਹੋ। ਇਹ ਡਰਾਈਵਰ ਤੁਹਾਡਾ ਕੀ ਲੱਗਦਾ? ਫੁੱਫੜ ਲੱਗਦਾ ਇਹਨਾਂ ਦਾ ਡਰਾਈਵਰ? ਜਿਹੜਾ ਬੰਦਾ ਗਲਤ ਕੰਮ ਕਰਦਾ, ਤੁਸੀਂ ਉਹਨੂੰ ਲਾਗੇ ਬਿਠਾ ਕੇ ਰੋਟੀਆਂ ਖਵਾਲਣ ਡਏ ਹੋ। ਇਹਦਾ ਮਤਲਬ ਇਹਦੇ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ? ਇਹਨਾਂ ਦੀ ਆਪਣੀ ਸ਼ਰਾਬ ਹੈ। ਜਦੋਂ ਇਹਨਾਂ ਵੇਖਿਆ ਕਿ ਪੂਰਾ ਹਲਕਾ ਸੀਲ ਹੈ, ਇਹੋ ਜਿਹਾ ਗਲਤ ਕੰਮ ਹੋਣ ਨਹੀਂ ਦੇਣਾ ਆਮ ਆਦਮੀ ਪਾਰਟੀ ਨੇ, ਉਹਨਾਂ ਆਪਣੀ ਸ਼ਰਾਬ ਲਾ ਕੇ ਆਪ ਹੀ ਡਰਾਈਵਰ ਬਿਠਾ ਕੇ ਤੇ ਆਪ ਹੀ ਫੜ ਲਈ ਹੈ। ਆਹ ਕੰਮ ਹੋਇਆ।
ਅੱਕੇ ਪੁਲਿਸ ਦਾ
ਨੌ ਵਜੇ ਜਿਹੜਾ ਪ੍ਰੋਗਰਾਮ ਕੱਲ ਵੋਟ ਪਾਉਣ ਦਾ ਮੇਰਾ ਬਣਿਆ, ਪ੍ਰੈਸ ਵਾਲੇ ਵੀਰਾਂ ਨੇ ਕੱਲ ਨੌ ਵਜੇ ਆਉਣਾ, ਤਾਂ ਜਿਹੜਾ ਹੁਣ ਸੈੱਟ ਹੋਇਆ ਸਾਡਾ ਪ੍ਰੋਗਰਾਮ ਨੌ ਕੁ ਵਜੇ ਦਾ, ਸਭ ਵੋਟ ਪਾਵਾਂਗੇ। ਦੂਸਰੀ ਗੱਲ ਕਿ ਬੜਾ ਵੱਡਾ ਉਤਸ਼ਾਹ ਲੋਕਾਂ ਨੂੰ ਕੱਲ ਵੋਟਾਂ ਪਾਉਣਾ, ਬਹੁਤ ਪਰਸੈਂਟੇਜ ਵਧਣੀ ਆ ਵੋਟਾਂ ਦੀ ਇਸ ਵਾਰ। ਅ ਬੜੇ ਵਧੀਆ ਮਾਹੌਲ 'ਚ ਜਿਹੜੀ ਇਲੈਕਸ਼ਨ ਜਿਹੜੀ ਹੋ ਰਹੀ ਹੈ। ਵੇਖੋ, ਜਿਹੜਾ ਸੁਖਜਿੰਦਰ ਸਿੰਘ ਦਾ ਵਾ, ਜਿਹੜੀ ਮੈਂ ਉਦੋਂ ਇੱਕ ਦਿਨ ਪਹਿਲਾਂ ਫਿੱਟੀਆਂ ਫੜੀਆਂ ਉਹਨਾਂ ਦੀਆਂ, ਜਿੱਤੇ ਡਿੱਕੀ ਦੇ ਮਗਰ ਉਹਨਾਂ ਦੀਆਂ ਫੋਟੋਆਂ ਲੱਗੀਆਂ। ਉਹਨਾਂ ਸਰਪੰਚ ਇੱਕ ਦੋਸਤਪੁਰ ਦਾ ਕਾਂਗਰਸ ਦਾ ਗੁਰਦਿਆਲ ਸਿੰਘ, ਨਾਲ ਹੋਰ ਜਿਹੜਾ ਉਹਦਾ ਕੁੜਮ ਵਾ ਜਿੱਥੇ ਉਹਦੇ ਘਰ ਲੱਥੀ ਸ਼ਰਾਬ। ਗੱਲ ਇਹ ਆ ਵੀ ਗੱਲ ਜਿਹੜੀ ਵੇਖਣ ਵਾਲੀ ਕਿ ਬਿਲਕੁਲ ਉਹੀ ਬ੍ਰਾਂਡ ਆ ਜਿਹੜੀ ਸ਼ਰਾਬ ਉੱਥੇ ਫੜੀ, ਟਰੱਕ ਵੀ ਉਹੀ ਬ੍ਰਾਂਡ ਦੇ ਨੇ। ਇਹਨਾਂ ਨੇ ਸ਼ਰਾਬ ਪਹਿਲਾਂ ਇਕੱਠੀ ਕੀਤੀ ਗੋਦਾਮ 'ਚ, ਇਲਾਕੇ 'ਚ, ਜਦੋਂ ਵੇਖਿਆ ਕਿ ਪੁਲਿਸ ਨੇ ਪੂਰਾ ਟਾਈਟ ਕਰਤਾ, ਸਖਤੀ ਹੋ ਗਈ ਆ, ਫਿਰ ਇਹਨਾਂ ਨੇ ਉਹੀ ਸ਼ਰਾਬ ਟਰੱਕਾਂ 'ਚ ਲੱਦ ਕੇ ਮੈਨੂਪੂਲੇਟ ਕੀਤਾ ਉਹਨੂੰ ਤਾਂ ਕਰਕੇ ਤੇ ਆਪ ਹੀ ਚਲੇ ਗਏ। ਪਹਿਲਾਂ ਟਰੱਕ ਮੰਗਾ ਲਏ, ਫਿਰ ਆਪ ਹੀ ਚਲੇ ਗਏ। ਤਾਂ ਮਾਰਕਾ ਉਹੀ ਆ ਜਿਹੜਾ ਜਿਹੜਾ ਉਦੋਂ ਮੈਂ ਆਪ ਫੜਿਆ। ਉਹ ਤਾਂ ਹੁਣ ਸੁੱਟਣ ਕਿੱਥੇ ਹੀ ਨਹੀਂ ਸ਼ਰਾਬ ਖੜ ਕੇ, ਉਹ ਤਾਂ ਆਪ ਸਰੈਂਡਰ ਕਰ ਰਹੇ ਨੇ ਆਪਣੇ ਆਪ ਨੂੰ, ਸ਼ਰਾਬ ਸਮੇਤ ਸਰੈਂਡਰ ਕਰ ਰਹੇ ਨੇ ਉਹ ਕਿ ਆਹ ਵੇਖੋ ਜੀ, ਅਸੀਂ ਤਾਂ ਵੀ ਸਾਡੇ ਗਲੋਂ ਕਿਸੇ ਤਰੀਕੇ ਨਾਲ ਲਾਹ ਜੇ। ਤਾਂ ਬਜ਼ੁਰਗ ਡਰਾਈਵਰ ਮੈਂ ਵੇਖਿਆ, ਉਹ ਬਜ਼ੁਰਗ ਡਰਾਈਵਰ ਨੂੰ ਖੰਡੇ ਨੇ। ਇਹ ਕੰਮ ਜੇ ਤੁਸੀਂ ਫੜੀ ਆ ਤਾਂ ਉੱਥੇ ਪੁਲਿਸ ਨੂੰ ਬੁਲਾਓ, ਪੁਲਿਸ ਆਵੇ, ਪੁਲਿਸ ਆਪਣੀ ਕਾਰਵਾਈ ਕਰੇ, ਠੀਕ ਹੈ ਨਾ? ਤੁਸੀਂ ਡਰਾਈਵਰ ਨੂੰ ਖੰਡੇ, ਇੱਕ ਵਜੇ ਤੱਕ ਡਰਾਈਵਰ ਨਾਲ ਬਹਿ ਕੇ ਰੋਟੀਆਂ ਖਾਣ ਡਏ ਹੋ। ਇਹ ਡਰਾਈਵਰ ਤੁਹਾਡਾ ਕੀ ਲੱਗਦਾ? ਫੁੱਫੜ ਲੱਗਦਾ ਇਹਨਾਂ ਦਾ ਡਰਾਈਵਰ?
ਜਿਹੜਾ ਬੰਦਾ ਗਲਤ ਕੰਮ ਕਰਦਾ, ਤੁਸੀਂ ਉਹਨੂੰ ਲਾਗੇ ਬਿਠਾ ਕੇ ਰੋਟੀਆਂ ਖਵਾਲਣ ਡਏ ਹੋ, ਇਹਦਾ ਮਤਲਬ ਇਹਦੇ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ? ਇਹਨਾਂ ਦੀ ਆਪਣੀ ਸ਼ਰਾਬ ਹੈ। ਜਦੋਂ ਇਹਨਾਂ ਵੇਖਿਆ ਕਿ ਪੂਰਾ ਹਲਕਾ ਸੀਲ ਹੈ, ਇਹੋ ਜਿਹਾ ਗਲਤ ਕੰਮ ਹੋਣ ਨਹੀਂ ਦੇਣਾ ਆਮ ਆਦਮੀ ਪਾਰਟੀ ਨੇ, ਉਹਨਾਂ ਆਪਣੀ ਸ਼ਰਾਬ ਲਾ ਕੇ ਆਪ ਹੀ ਡਰਾਈਵਰ ਬਿਠਾ ਕੇ ਤੇ ਆਪ ਹੀ ਫੜ ਲਈ ਹੈ। ਆਹ ਕੰਮ ਹੋਇਆ।
ਅੱਕੇ ਪੁਲਿਸ।